ਅੱਜ ਤੋਂ ਹੀ ਸ਼ੁਰੂ ਕਰ ਦਿਓ ਆ ਹੈਲਦੀ ਡ੍ਰਿੰਕਸ ਪੀਣਾ, ਕਿਡਨੀ ਹਮੇਸ਼ਾ ਦੇ ਲਈ ਤੁਹਾਡੀ ਫਿਟ ਐਂਡ ਫਾਈਨ ਰਹੇਗੀ। ਜੀ ਹਾਂ, ਅੱਜ ਕੱਲ੍ਹ ਦੀ ਭੱਜ ਦੌੜ ਵਾਲੀ ਜ਼ਿੰਦਗੀ ਅਤੇ ਮਾੜੀ ਖੁਰਾਕ ਦੇ ਕਾਰਨ ਗੁਰਦਿਆਂ ਦੇ ਉੱਤੇ ਦਬਾਅ ਵੱਧਦਾ ਹੈ, ਤਾਂ ਅਜਿਹੇ ਦੇ ਵਿੱਚ ਕੁਝ ਸਿਹਤਮੰਦ ਪੀਣ ਵਾਲੇ ਪਦਾਰਥ ਦੇ ਬਾਰੇ ਤੁਹਾਨੂੰ ਦੱਸਾਂਗੇ ਜੋ ਕਿ ਗੁਰਦਿਆਂ ਨੂੰ ਡੀਟੌਕਸੀਫਾਈ ਕਰਨ ਅਤੇ ਮਜ਼ਬੂਤ ਬਣਾਉਣ ਦੇ ਵਿੱਚ ਤੁਹਾਡੀ ਮਦਦ ਕਰਦੇ ਨੇ। ਸਭ ਤੋਂ ਪਹਿਲਾਂ ਹੈ ਨਿੰਬੂ ਪਾਣੀ। ਨਿੰਬੂ ਪਾਣੀ ਦੇ ਵਿੱਚ ਸਿਟ੍ਰਿਕ ਐਸਿਡ ਹੁੰਦਾ ਹੈ ਜੋ ਕਿ ਪਿਸ਼ਾਬ ਦੇ ਵਿੱਚ ਜਮ੍ਹਾਂ ਕੈਲਸ਼ੀਅਮ ਨੂੰ ਘੁਲਣ ਦੇ ਵਿੱਚ ਮਦਦ ਕਰਦਾ ਹੈ। ਇਸ ਦੇ ਨਾਲ ਗੁਰਦੇ ਦੀ ਪੱਥਰੀ ਦਾ ਖਤਰਾ ਵੀ ਘਟ ਜਾਂਦਾ ਹੈ। ਸਵੇਰੇ ਖਾਲੀ ਪੇਟ ਕੋਸੇ ਪਾਣੀ ਦੇ ਵਿੱਚ ਨਿੰਬੂ ਮਿਲਾ ਕੇ ਪੀਣਾ ਗੁਰਦਿਆਂ ਦੇ ਲਈ ਕਾਫੀ ਫਾਇਦੇਮੰਦ ਮੰਨਿਆ ਜਾਂਦਾ ਹੈ। ਫਿਰ ਹੈ ਨਾਰੀਅਲ ਪਾਣੀ। ਜੀ ਹਾਂ, ਨਾਰੀਅਲ ਪਾਣੀ ਦੱਸਦੇ ਕਿ ਇਲੈਕਟ੍ਰੋਲਾਈਟਸ ਅਤੇ ਪੋਟਾਸ਼ੀਅਮ ਦੇ ਨਾਲ ਭਰਪੂਰ ਹੁੰਦਾ ਹੈ ਜੋ ਕਿ ਬਲੱਡ ਸ਼ੂਗਰ ਪ੍ਰੈਸ਼ਰ ਨੂੰ ਸੰਤੁਲਿਤ ਕਰਦਾ ਹੈ ਅਤੇ ਗੁਰਦਿਆਂ ਦੇ ਉੱਤੇ ਤਣਾਅ ਨੂੰ ਘਟਾਉਂਦਾ ਹੈ। ਇਹ ਪਿਸ਼ਾਬ ਦੇ ਰਾਹੀਂ ਜ਼ਹਿਰੀਲੇ ਪਦਾਰਥਾਂ ਨੂੰ ਬਾਹਰ ਕੱਢਣ ਦੇ ਵਿੱਚ ਵੀ ਮਦਦ ਕਰਦਾ ਹੈ ਅਤੇ ਸਰੀਰ ਨੂੰ ਹਾਈਡਰੇਟ ਰੱਖਦਾ ਹੈ। ਫਿਰ ਆਉਂਦਾ ਹੈ ਹਰਬਲ ਚਾਹ। ਜੀ ਹਾਂ, ਹਰਬਲ ਚਾਹ ਤੁਸੀਂ ਸ਼ਾਮ ਦੇ ਵੇਲੇ ਜ਼ਰੂਰ ਇਹ ਸੁਣਿਆ ਹੋਵੇਗਾ ਕਿ ਹਰਬਲ ਚਾਹ ਪੀਣੀ ਚਾਹੀਦੀ ਹੈ, ਪਰ ਤੁਹਾਨੂੰ ਦੱਸ ਦਈਏ ਕਿ ਹਰਬਲ ਚਾਹ ਗੁਰਦਿਆਂ ਨੂੰ ਡੀਟੌਕਸੀਫਾਈ ਕਰਨ ਦੇ ਵਿੱਚ ਕਾਫੀ ਪ੍ਰਭਾਵਸ਼ਾਲੀ ਮੰਨੀ ਜਾਂਦੀ ਹੈ। ਇਹ ਚਾਹ ਪਿਸ਼ਾਬ ਦੀ ਮਾਤਰਾ ਵਧਾ ਕੇ ਸਰੀਰ ਦੇ ਵਿੱਚੋਂ ਵਾਧੂ ਨਮਕ ਅਤੇ ਰਹਿੰਦ ਖੂੰਹਦ ਨੂੰ ਬਾਹਰ ਕੱਢਦੀ ਹੈ। ਇਸ ਨੂੰ ਬਿਨਾਂ ਖੰਡ ਤੇ ਪੀਣਾ ਬੇਹੱਦ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ, ਯਾਨੀ ਕਿ ਬਿਨਾਂ ਸ਼ੂਗਰ ਤੋਂ ਇਹਨੂੰ ਪੀਣਾ ਚਾਹੀਦਾ ਹੈ। ਫਿਰ ਆਉਂਦਾ ਲੌਕੀ ਦਾ ਜੂਸ। ਜੀ ਹਾਂ, ਲੌਕੀ ਦਾ ਜੂਸ ਗੁਰਦਿਆਂ ਨੂੰ ਠੰਡਕ ਦਿੰਦਾ ਹੈ ਅਤੇ ਪਿਸ਼ਾਬ ਦੇ ਰਾਹੀਂ ਜ਼ਹਿਰੀਲੇ ਪਦਾਰਥਾਂ ਨੂੰ ਬਾਹਰ ਕੱਢਦਾ ਹੈ। ਇਹ ਜੂਸ ਖਾਸ ਤੌਰ ਦੇ ਉੱਤੇ ਉਹਨਾਂ ਲੋਕਾਂ ਦੇ ਲਈ ਫਾਇਦੇਮੰਦ ਹੈ ਜਿਨ੍ਹਾਂ ਦੇ ਗੁਰਦੇ ਗਰਮੀ ਜਾਂ ਫਿਰ ਸੋਜ ਤੋਂ ਪ੍ਰਭਾਵਿਤ ਹੁੰਦੇ ਨੇ। ਫਿਰ ਆਉਂਦਾ ਹੈ ਕ੍ਰੈਨਬੇਰੀ ਦਾ ਜੂਸ। ਜੀ ਹਾਂ, ਕ੍ਰੈਨਬੇਰੀ ਜੂਸ ਪਿਸ਼ਾਬ ਦੇ ਨਾਲੀ ਦੀ ਲਾਗ ਨੂੰ ਰੋਕਣ ਦੇ ਵਿੱਚ ਬਹੁਤ ਪ੍ਰਭਾਵਸ਼ਾਲੀ ਹੈ। ਇਹ ਬੈਕਟੀਰੀਆ ਨੂੰ ਜੋ ਕਿ ਬਲੈਡਰ ਅਤੇ ਗੁਰਦਿਆਂ ਦੇ ਨਾਲ ਚਿਪਕਣ ਤੋਂ ਰੋਕਦਾ ਹੈ, ਜਿਸ ਦੇ ਨਾਲ ਗੁਰਦਿਆਂ ਨੂੰ ਲਾਗ ਤੋਂ ਸੁਰੱਖਿਅਤ ਜੋ ਕਿ ਸੁਰੱਖਿਅਤ ਰੱਖਿਆ ਜਾਂਦਾ ਹੈ। ਤਾਂ ਬਿਨਾਂ ਮਿੱਠੇ ਦੇ ਜੂਸ ਦੀ ਚੋਣ ਕਰਨਾ ਕਾਫੀ ਜ਼ਿਆਦਾ ਮਹੱਤਵਪੂਰਨ ਹੋਵੇਗਾ। ਤਾਂ ਇਹ ਕੁਝ ਹੈਲਦੀ ਡਰਿੰਕਸ ਸੀਗੀਆਂ ਜੋ ਕਿ ਤੁਸੀਂ ਰੋਜ਼ਾਨਾ ਅਬ ਜੋ ਕਿ ਯੂਜ਼ ਕਰ ਸਕਦੇ ਹੋ, ਇਹਨਾਂ ਨੂੰ ਤੁਸੀਂ ਪੀ ਸਕਦੇ ਹੋ। ਇਹ ਹੈਲਦੀ ਡਰਿੰਕਸ ਤੁਹਾਡੀ ਸਿਹਤ ਲਈ ਬੇਹੱਦ ਦਾ ਫਾਇਦੇਮੰਦ ਹੈ। ਜੇਕਰ ਤੁਸੀਂ ਇਹ ਹੈਲਦੀ ਡਰਿੰਕਸ ਨਹੀਂ ਪੀਂਦੇ ਤਾਂ ਅੱਜ ਤੋਂ ਹੀ ਆਪਣੀ ਡਾਈਟ ਦੇ ਵਿੱਚ ਇਸ ਨੂੰ ਜ਼ਰੂਰ ਸ਼ਾਮਿਲ ਕਰੋ। ਅੱਜ ਤੋਂ ਹੀ ਸ਼ੁਰੂ ਕਰ ਦਿਓ ਆ ਹੈਲਦੀ ਡਰਿੰਕਸ ਪੀਣਾ, ਕਿਡਨੀ ਹਮੇਸ਼ਾ ਦੇ ਲਈ ਤੁਹਾਡੀ ਫਿਟ ਐਂਡ ਫਾਈਨ ਰਹੇਗੀ। ਜੀ ਹਾਂ, ਅੱਜ ਕੱਲ੍ਹ ਦੀ ਭੱਜ ਦੌੜ ਵਾਲੀ ਜ਼ਿੰਦਗੀ ਅਤੇ ਮਾੜੀ ਖੁਰਾਕ ਦੇ ਕਾਰਨ ਗੁਰਦਿਆਂ ਦੇ ਉੱਤੇ ਦਬਾਅ ਵੱਧਦਾ ਹੈ, ਤਾਂ ਅਜਿਹੇ ਦੇ ਵਿੱਚ ਕੁਝ ਸਿਹਤਮੰਦ ਪੀਣ ਵਾਲੇ ਪਦਾਰਥ ਦੇ ਬਾਰੇ ਤੁਹਾਨੂੰ ਦੱਸਾਂਗੇ ਜੋ ਕਿ ਗੁਰਦਿਆਂ ਨੂੰ ਡੀਟੌਕਸੀਫਾਈ ਕਰਨ ਅਤੇ ਮਜ਼ਬੂਤ ਬਣਾਉਣ ਦੇ ਵਿੱਚ ਤੁਹਾਡੀ ਮਦਦ ਕਰਦੇ ਨੇ। ਸਭ ਤੋਂ ਪਹਿਲਾਂ ਹੈ ਨਿੰਬੂ ਪਾਣੀ। ਨਿੰਬੂ ਪਾਣੀ ਦੇ ਵਿੱਚ ਸਿਟ੍ਰਿਕ ਐਸਿਡ ਹੁੰਦਾ ਹੈ ਜੋ ਕਿ ਪਿਸ਼ਾਬ ਦੇ ਵਿੱਚ ਜਮ੍ਹਾਂ ਕੈਲਸ਼ੀਅਮ ਨੂੰ ਘੁਲਣ ਦੇ ਵਿੱਚ ਮਦਦ ਕਰਦਾ ਹੈ। ਇਸ ਦੇ ਨਾਲ ਗੁਰਦੇ ਦੀ ਪੱਥਰੀ ਦਾ ਖਤਰਾ ਵੀ ਘਟ ਜਾਂਦਾ ਹੈ। ਸਵੇਰੇ ਖਾਲੀ ਪੇਟ ਕੋਸੇ ਪਾਣੀ ਦੇ ਵਿੱਚ ਨਿੰਬੂ ਮਿਲਾ ਕੇ ਪੀਣਾ ਗੁਰਦਿਆਂ ਦੇ ਲਈ ਕਾਫੀ ਫਾਇਦੇਮੰਦ ਮੰਨਿਆ ਜਾਂਦਾ ਹੈ। ਫਿਰ ਹੈ ਨਾਰੀਅਲ ਪਾਣੀ। ਜੀ ਹਾਂ, ਨਾਰੀਅਲ ਪਾਣੀ ਦੱਸ ਦਈਏ ਕਿ ਇਲੈਕਟ੍ਰੋਲਾਈਟਸ ਅਤੇ ਪੋਟਾਸ਼ੀਅਮ ਦੇ ਨਾਲ ਭਰਪੂਰ ਹੁੰਦਾ ਹੈ, ਜੋ ਕਿ ਬਲੱਡ ਸ਼ੂਗਰ ਪ੍ਰੈਸ਼ਰ ਨੂੰ ਸੰਤੁਲਿਤ ਕਰਦਾ ਹੈ ਅਤੇ ਗੁਰਦਿਆਂ ਦੇ ਉੱਤੇ ਤਣਾਅ ਨੂੰ ਘਟਾਉਂਦਾ ਹੈ। ਇਹ ਪਿਸ਼ਾਬ ਦੇ ਰਾਹੀਂ ਜ਼ਹਿਰੀਲੇ ਪਦਾਰਥਾਂ ਨੂੰ ਬਾਹਰ ਕੱਢਣ ਦੇ ਵਿੱਚ ਵੀ ਮਦਦ ਕਰਦਾ ਹੈ ਅਤੇ ਸਰੀਰ ਨੂੰ ਹਾਈਡਰੇਟ ਰੱਖਦਾ ਹੈ। ਫਿਰ ਆਉਂਦਾ ਹੈ ਹਰਬਲ ਚਾਹ। ਜੀ ਹਾਂ, ਹਰਬਲ ਚਾਹ ਤੁਸੀਂ ਸ਼ਾਮ ਦੇ ਵੇਲੇ ਜ਼ਰੂਰ ਇਹ ਸੁਣਿਆ ਹੋਵੇਗਾ ਕਿ ਹਰਬਲ ਚਾਹ ਪੀਣੀ ਚਾਹੀਦੀ ਹੈ, ਪਰ ਤੁਹਾਨੂੰ ਦੱਸ ਦਈਏ ਕਿ ਹਰਬਲ ਚਾਹ ਗੁਰਦਿਆਂ ਨੂੰ ਡੀਟੌਕਸੀਫਾਈ ਕਰਨ ਦੇ ਵਿੱਚ ਕਾਫੀ ਪ੍ਰਭਾਵਸ਼ਾਲੀ ਮੰਨੀ ਜਾਂਦੀ ਹੈ। ਇਹ ਚਾਹ ਪਿਸ਼ਾਬ ਦੀ ਮਾਤਰਾ ਵਧਾ ਕੇ ਸਰੀਰ ਦੇ ਵਿੱਚੋਂ ਵਾਧੂ ਨਮਕ ਅਤੇ ਰਹਿੰਦ ਖੂੰਹਦ ਨੂੰ ਬਾਹਰ ਕੱਢਦੀ ਹੈ। ਇਸ ਨੂੰ ਬਿਨਾਂ ਖੰਡ ਤੇ ਪੀਣਾ ਬੇਹੱਦ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ, ਯਾਨੀ ਕਿ ਬਿਨਾਂ ਸ਼ੂਗਰ ਤੋਂ ਇਹਨੂੰ ਪੀਣਾ ਚਾਹੀਦਾ ਹੈ। ਫਿਰ ਆਉਂਦਾ ਲੌਕੀ ਦਾ ਜੂਸ। ਜੀ ਹਾਂ, ਲੌਕੀ ਦਾ ਜੂਸ ਗੁਰਦਿਆਂ ਨੂੰ ਠੰਡਕ ਦਿੰਦਾ ਹੈ ਅਤੇ ਪਿਸ਼ਾਬ ਦੇ ਰਾਹੀਂ ਜ਼ਹਿਰੀਲੇ ਪਦਾਰਥਾਂ ਨੂੰ ਬਾਹਰ ਕੱਢਦਾ ਹੈ। ਇਹ ਜੂਸ ਖਾਸ ਤੌਰ ਦੇ ਉੱਤੇ ਉਹਨਾਂ ਲੋਕਾਂ ਦੇ ਲਈ ਫਾਇਦੇਮੰਦ ਹੈ ਜਿਨ੍ਹਾਂ ਦੇ ਗੁਰਦੇ ਗਰਮੀ ਜਾਂ ਫਿਰ ਸੋਜ ਤੋਂ ਪ੍ਰਭਾਵਿਤ ਹੁੰਦੇ ਨੇ। ਫਿਰ ਆਉਂਦਾ ਹੈ ਕ੍ਰੈਨਬੇਰੀ ਦਾ ਜੂਸ। ਜੀ ਹਾਂ, ਕ੍ਰੈਨਬੇਰੀ ਜੂਸ ਪਿਸ਼ਾਬ ਦੇ ਨਾਲੀ ਦੀ ਲਾਗ ਨੂੰ ਰੋਕਣ ਦੇ ਵਿੱਚ ਬਹੁਤ ਪ੍ਰਭਾਵਸ਼ਾਲੀ ਹੈ। ਇਹ ਬੈਕਟੀਰੀਆ ਨੂੰ ਜੋ ਕਿ ਬਲੈਡਰ ਅਤੇ ਗੁਰਦਿਆਂ ਦੇ ਨਾਲ ਚਿਪਕਣ ਤੋਂ ਰੋਕਦਾ ਹੈ, ਜਿਸ ਦੇ ਨਾਲ ਗੁਰਦਿਆਂ ਨੂੰ ਲਾਗ ਤੋਂ ਸੁਰੱਖਿਅਤ ਜੋ ਕਿ ਸੁਰੱਖਿਅਤ ਰੱਖਿਆ ਜਾਂਦਾ ਹੈ। ਤਾਂ ਬਿਨਾਂ ਮਿੱਠੇ ਦੇ ਜੂਸ ਦੀ ਚੋਣ ਕਰਨਾ ਕਾਫੀ ਜ਼ਿਆਦਾ ਮਹੱਤਵਪੂਰਨ ਹੋਵੇਗਾ। ਤਾਂ ਇਹ ਕੁਝ ਹੈਲਦੀ ਡਰਿੰਕਸ ਸੀਗੀਆਂ ਜੋ ਕਿ ਤੁਸੀਂ ਰੋਜ਼ਾਨਾ ਅਬ ਜੋ ਕਿ ਯੂਜ਼ ਕਰ ਸਕਦੇ ਹੋ, ਇਹਨਾਂ ਨੂੰ ਤੁਸੀਂ ਪੀ ਸਕਦੇ ਹੋ। ਇਹ ਹੈਲਦੀ ਡਰਿੰਕਸ ਤੁਹਾਡੀ ਸਿਹਤ ਲਈ ਬੇਹੱਦ ਦਾ ਫਾਇਦੇਮੰਦ ਹੈ। ਜੇਕਰ ਤੁਸੀਂ ਇਹ ਹੈਲਦੀ ਡਰਿੰਕਸ ਨਹੀਂ ਪੀਂਦੇ ਤਾਂ ਅੱਜ ਤੋਂ ਹੀ ਆਪਣੀ ਡਾਈਟ ਦੇ ਵਿੱਚ ਇਸ ਨੂੰ ਜ਼ਰੂਰ ਸ਼ਾਮਿਲ ਕਰੋ।